ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਤੋਂ ਬਾਰਿਸ਼ ਦਾ ਮੌਸਮ ਆ। ਅਸੀਂ ਅੱਜ ਚੰਡੀਗੜ੍ਹ ਰੋਡ ਨੀਅਰ ਜਮਾਲਪੁਰ ਚੌਂਕ ਜਾ ਰਹੇ ਸੀ। ਜਿਹੜੇ ਇਸ ਏਰੀਏ ਦੇ ਵਾਕਫ ਆ, ਉਹਨਾਂ ਨੂੰ ਪਤਾ ਵੀ ਇਸ ਏਰੀਏ ਦੇ ਵਿੱਚ ਪਾਣੀ ਬਹੁਤ ਖੜ੍ਹ ਜਾਂਦਾ। ਦੋ ਮੋਟਰਸਾਈਕਲ ਸਵਾਰ, ਜਿਨ੍ਹਾਂ ਦਾ ਮੋਟਰਸਾਈਕਲ ਪਾਣੀ ਦੇ ਵਿੱਚ ਫਸ ਗਿਆ। ਇੱਕ ਥਾਰ ਵਾਲਾ ਆਇਆ ਉੱਧਰੋਂ ਬਹੁਤ ਸਪੀਡ ਦੇ ਨਾਲ। ਥਾਰ ਵਾਲੇ ਨੇ ਇਹੋ ਜਿਹੀ ਛੱਲ ਪਾਣੀ ਦੀ ਬਣਾਈ ਕਿ ਉਹ ਮੋਟਰਸਾਈਕਲ ਵਾਲੇ ਉਹ ਛੱਲ ਦੇ ਨਾਲ ਡਿੱਗ ਗਏ। ਉਹਨਾਂ ਦੇ ਕੱਪੜੇ ਵੀ ਵਿਚਾਰਿਆਂ ਦੇ ਗਿੱਲੇ ਹੋ ਗਏ, ਮੋਟਰਸਾਈਕਲ ਵੀ ਡਿੱਗ ਪਿਆ। ਕਿ ਅਸੀਂ ਇੰਨੇ ਨਾਸ਼ੁਕਰੇ ਹੋ ਗਏ ਹਾਂ ਕਿ ਜੇ ਸਾਡੇ ਕੋਲ ਗੱਡੀਆਂ ਨੇ, ਸਾਡੇ ਕੋਲ ਕਾਰਾਂ ਨੇ, ਤੇ ਅਸੀਂ ਉਹ ਦਾਤੇ ਦੇ ਨਾਸ਼ੁਕਰੇ ਹੋ ਗਏ ਹਾਂ ਕਿ ਅਸੀਂ ਇੱਕ ਸਾਈਕਲ ਵਾਲੇ ਨੂੰ, ਇੱਕ ਮੋਟਰਸਾਈਕਲ ਵਾਲੇ ਨੂੰ ਇਨਸਾਨ ਨਹੀਂ ਸਮਝਦੇ। ਕਿਹੋ ਜਿਹੀ ਸਾਡੀ ਸੋਚ ਹੋ ਗਈ ਆ, ਕਿਹੋ ਜਿਹੇ ਅਸੀਂ ਗੱਡੀਆਂ ਦੇ ਵਿੱਚ ਇਹਨਾਂ ਦਾ ਵਿੱਚ ਬਹਿ ਕੇ ਸੋਚ ਆਪਣੀ ਬਣਾ ਲਈ ਆ ਕਿ ਅਸੀਂ ਇੱਕ ਆਮ ਇਨਸਾਨ ਨੂੰ ਇਨਸਾਨ ਨਹੀਂ ਸਮਝਦੇ। ਠੀਕ ਆ, ਤੁਸੀਂ ਵੀ ਕਿਤੇ ਜਾਣਾ, ਅਗਲੇ ਨੇ ਵੀ ਕਿਤੇ ਜਾਣਾ, ਥੋੜ੍ਹਾ ਪਿਆਰ ਦੇ ਨਾਲ ਉਸ ਰਸਤੇ ਚੋਂ ਲੰਘਾ ਕੇ ਗੱਡੀ ਵੀ ਲੈ ਕੇ ਜਾਈ ਜਾ ਸਕਦੀ ਆ, ਤਾਂ ਕਿ ਕਿਸੇ ਵਿਚਾਰੇ ਦਾ ਨੁਕਸਾਨ ਨਾ ਹੋਵੇ। ਤੁਸੀਂ ਗੱਡੀ ਐਂ ਹਵਾ 'ਚ ਉਡਾ ਕੇ ਲੈ ਕੇ ਜਾਂਦੇ ਹੋ, ਨਾ ਤੁਸੀਂ ਦੇਖਦੇ ਹੋ ਕਿਸੇ ਦੇ ਵਿਚਾਰੇ ਦੇ ਛਿੱਟੇ ਪੈਂਦੇ ਆ ਪਾਣੀ ਦੇ ਜਾਂ ਗੰਦੇ ਪਾਣੀ ਦੇ, ਜਾਂ ਕੋਈ ਡਿੱਗ ਰਿਹਾ ਤੁਹਾਡੇ ਕਰਕੇ। ਇਹੋ ਜਿਹੀਆਂ ਗੱਲਾਂ ਦਾ ਹੀ ਧਿਆਨ ਰੱਖਣ ਦੀ ਲੋੜ ਹੈ। ਅਸੀਂ ਵੀ ਇਸੇ ਸਾਰੇ ਇੱਕੋ ਜਿਹੇ ਸ਼ਹਿਰ 'ਚ ਰਹਿਣ ਵਾਲੇ ਵਸਿੰਦੇ ਹਾਂ। ਸਾਰਿਆਂ ਨੂੰ ਮਾਣ ਸਤਿਕਾਰ ਦੇਣਾ ਸਾਡਾ ਫਰਜ਼ ਬਣਦਾ। ਉਹ ਦਾਤੇ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰ ਕਰਨਾ ਫਰਜ਼ ਬਣਦਾ, ਨਾ ਕਿ ਅਸੀਂ ਉਹਨਾਂ ਦੀ ਨਜਾਇਜ਼ ਵਰਤੋਂ ਕਰਕੇ ਕਿਸੇ ਦਾ ਨੁਕਸਾਨ ਕਰੀਏ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਆ, ਤਾਂ ਕਿ ਇਨਸਾਨੀਅਤ ਬਚਾਈ ਜਾ ਸਕੇ, ਇਨਸਾਨੀਅਤ ਨੂੰ ਸ਼ਰਮਸਾਰ ਨਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।